ਅਕਾਲ ਤਖਤ ਸਾਹਿਬ ਜੀ ਤੇ ਤਖਤ ਸ਼੍ਰੀ ਪਟਨਾ ਸਾਹਿਬ ਜੀ ਜਿਹੜਾ ਮੁੱਦਾ ਕਾਫੀ ਭਖਦਾ ਜਾ ਰਿਹਾ ਹੈ। ਸੋ ਦੋਵੇਂ ਹੀ ਜਥੇਦਾਰਾਂ ਦੇ ਵਿੱਚ ਜਿਹੜਾ ਹੈ ਇਹ ਵਿਵਾਦ ਕਿਸ ਗੱਲੋਂ ਉੱਠਿਆ ਹੈ? ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਵਿਵਾਦ ਕਦੋਂ ਮੁੱਕੇਗਾ?
ਹੁਣ ਦੋਨੇ ਤਖਤਾਂ ਦੇ ਵਿੱਚ ਟਕਰਾਅ ਜਿਹੜਾ ਹੈਗਾ, ਉਹ ਸਿੱਖ ਜਥੇਬੰਦੀਆਂ, ਸਿੱਖ ਭਾਈਚਾਰੇ ਲਈ ਵੱਡੀ ਚਿੰਤਾ ਦਾ ਕਾਰਨ ਬਣਿਆ। ਇੱਕ ਤਰੀਕੇ ਨਾਲ ਜਿਹੜੀ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ, ਜਿਹੜੀ ਭਾਜਪਾ ਦੀ ਲੀਡਰਸ਼ਿਪ ਹੈ, ਕੇਂਦਰੀ ਲੀਡਰਸ਼ਿਪ ਹੈ, ਤਾਂ ਕਿ ਟਕਰਾਅ ਪੈਦਾ ਕੀਤਾ ਜਾ ਸਕੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਇਹਨਾਂ ਦੋਵਾਂ ਨੂੰ ਹੀ ਦਿੱਲੀ ਸੱਦਿਆ ਗਿਆ ਹੈ ਕੇਂਦਰ ਦੇ ਵੱਲੋਂ ਅਤੇ ਕਿਹਾ ਗਿਆ ਹੈ ਕਿ ਤੁਸੀਂ ਆਪਸ ਦੇ ਵਿੱਚ ਇਸ ਮੁੱਦੇ ਤੇ ਗੱਲ ਕਰੋ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੇ ਦੋਨੋਂ ਮੁੱਖ ਮੰਤਰੀ ਉੱਥੇ ਪਹੁੰਚਣਗੇ, ਸੋ ਇਸ SYL ਦੇ ਮੁੱਦੇ ਤੇ ਕੁਝ ਹੱਲ ਨਿਕਲ ਸਕੇਗਾ ਪਾਣੀਆਂ?
ਹੁਣ ਸਹਿਮਤੀ ਦਾ ਤਾਂ ਇੱਕੋ ਹੀ ਫਾਰਮੂਲਾ ਹੈ। ਜੇ ਤਾਂ ਪੰਜਾਬ ਕਹਿੰਦਾ ਕਿ ਜੇ ਅਸੀਂ ਹਰਿਆਣਾ ਨੂੰ ਪਾਣੀ ਦੇਣ ਲਈ ਤਿਆਰ ਹਾਂ, ਫਿਰ ਤਾਂ ਸਹਿਮਤੀ ਸਹਿਮਤੀ ਹੈ, ਕੋਈ ਰੌਲਾ ਹੀ ਨਹੀਂ। ਜਦੋਂ ਪੰਜਾਬ ਕਹਿੰਦਾ ਕਿ ਸਾਡੇ ਕੋਲ ਪਾਣੀ ਦੇਣ ਨੂੰ ਹੈ ਹੀ ਨਹੀਂ, ਫਿਰ ਸਹਿਮਤੀ ਕਿਵੇਂ ਹੋ ਸਕਦੀ ਹੈ? ਹੁਣ ਹਰਿਆਣਾ ਪਾਣੀ ਮੰਗਦਾ ਪੰਜਾਬ ਦੇ ਹਿੱਸੇ ਦਾ, ਪੰਜਾਬ ਕਹਿੰਦਾ ਕਿ ਜਿੰਨਾ ਤੁਹਾਡਾ ਅਧਿਕਾਰ ਸੀ ਤੁਹਾਨੂੰ ਪਾਣੀ ਦਿੱਤਾ ਗਿਆ, ਤੇ SYL ਬੁਰੀ ਤਰ੍ਹਾਂ ਬਰਬਾਦ ਹੋਈ ਵੀ ਹੈ, ਟੁੱਟੀ ਵੀ ਹੈ। ਉਸ ਨੂੰ ਬਣਾਉਣਾ ਵੀ ਆਪਣੇ ਆਪ 'ਚ ਪਹਾੜ ਨਾਲ ਮੱਥਾ ਲਾਉਣ ਵਾਲੀ ਗੱਲ ਹੈ। ਤੇ ਪੰਜਾਬ ਕਹਿੰਦਾ ਵੀ ਬਣਾਉਣੀ ਕਿਉਂ ਹੈ ਜਦੋਂ SYL ਦੀ ਜ਼ਰੂਰਤ ਹੀ ਨਹੀਂ ਹੈ, ਪਾਣੀ ਨਹੀਂ ਹੈਗਾ ਦੇਣ ਨੂੰ। ਸੁਪਰੀਮ ਕੋਰਟ ਵੀ ਕਹਿ ਰਿਹਾ, ਹਰਿਆਣਾ ਵੀ ਕਹਿ ਰਿਹਾ, ਕਹਿੰਦੇ ਜੀ ਪਹਿਲਾਂ SYL ਬਣਾਓ। ਪੰਜਾਬ ਕਹਿੰਦਾ ਵੀ ਪਹਿਲਾਂ ਪਾਣੀ ਦੀ ਵੰਡ ਬਾਰੇ ਪਹਿਲਾਂ ਫੈਸਲਾ ਕਰ ਲਓ, ਪੰਜਾਬ ਕੋਲੇ ਕਿੰਨਾ ਪਾਣੀ ਆ, ਹਰਿਆਣਾ ਕੋਲੇ, ਰਾਜਸਥਾਨ ਕੋਲੇ, ਬਾਕੀ ਜਿਹੜੇ ਸੰਬੰਧਿਤ ਸੂਬੇ ਆ। ਤੇ ਜੇ ਪੰਜਾਬ ਦਾ ਪਾਣੀ ਹਰਿਆਣਾ ਨੂੰ ਦੇ ਦਿੱਤਾ ਗਿਆ ਤਾਂ ਪੰਜਾਬ ਤਾਂ ਬੰਜਰ ਹੋ ਜਾਏਗਾ। ਕੀ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੀ ਹੋਣੀ ਤੇ ਦਸਤਖਤ ਕਰਕੇ ਆ ਸਕਦੇ ਆ?
ਪੰਜਾਬ ਦੀ ਜ਼ਮੀਨਾਂ ਦਾ ਮੁੱਦਾ ਵੀ ਜਿਹੜਾ ਕਾਫੀ ਭਖਦਾ ਜਾ ਰਿਹਾ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੀ aamadmiparty ਸਰਕਾਰ ਦੇ ਵੱਲੋਂ ਨਵੀਂ ਲਾਂਚ ਕੀਤੀ ਗਈ ਸਕੀਮ ਲੈਂਡ ਪੂਲਿੰਗ ਬਾਰੇ।
ਸਾਰਿਆਂ ਦੇ ਬੇਸ਼ੱਕ ਆਪਸ ਵਿੱਚ ਜਿੰਨੇ ਮਰਜ਼ੀ ਮਤਭੇਦ ਹੋਣ, ਪਰ ਇਸ ਮਾਮਲੇ ਤੇ ਲੱਗਦਾ ਹੈ ਕਿ ਸਮੁੱਚੀ ਵਿਰੋਧੀ ਧਿਰ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦੇ ਖਿਲਾਫ ਇਕੱਠੀ ਹੁੰਦੀ ਨਜ਼ਰ ਆ ਰਹੀ ਹੈ। ਜਗਰਾਉਂ ਦੀ ਜਿਹੜੀ ਇੱਕ ਦਿਨ ਪਹਿਲਾਂ ਉੱਥੇ ਰੈਲੀ ਹੋਈ ਹੈ ਲੈਂਡ ਪੂਲਿੰਗ ਨੂੰ ਲੈ ਕੇ, ਉਹ ਆਪਣੇ ਆਪ 'ਚ ਇੱਕ ਮਿਸਾਲ ਹੈ। 7 ਪਿੰਡਾਂ ਦੀਆਂ ਪੰਚਾਇਤਾਂ ਨੇ ਲਿਖਤੀ ਤੌਰ ਤੇ ਅਫਸਰ ਦੇ ਹੱਥ 'ਚ ਆਪਣਾ ਪਰਚਾ ਫੜਾਤਾ ਕਿ ਸਾਨੂੰ ਇਹ ਮਨਜ਼ੂਰ ਨਹੀਂ, ਕਿ ਵੱਡੀ ਚੁਣੌਤੀ ਖੜੀ ਹੋ ਗਈ ਹੈ।
ਅਸ਼ਵਨੀ ਸ਼ਰਮਾ ਨੂੰ ਪੰਜਾਬ BJP ਦਾ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਹੈ। ਸੋ suniljakhar ਨੂੰ ਕੀ ਇੱਥੇ ਲਾਹ ਦਿੱਤਾ ਗਿਆ ਅਹੁਦੇ ਤੋਂ?
ਜੇ ਪਾਰਟੀ ਦੀ ਗੱਲ ਕਰੀਏ ਤਾਂ ਪਾਰਟੀ ਨੂੰ ਪ੍ਰਧਾਨਗੀ ਤੋਂ ਨਹੀਂ ਹਟਾਇਆ ਸੀ। ਅਸ਼ਵਨੀ ਸ਼ਰਮਾ ਇੱਕ ਤਜਰਬੇਕਾਰ ਆਗੂ ਭਾਜਪਾ ਦੇ ਅੰਦਰ, ਪਠਾਨਕੋਟ ਤੋਂ ਵਿਧਾਇਕ ਹੈ, ਪਹਿਲਾਂ ਵੀ ਪਾਰਟੀ ਦੇ ਪ੍ਰਧਾਨ ਰਹਿ ਚੁੱਕੇ ਹੈ। ਅਸ਼ਵਨੀ ਸ਼ਰਮਾ ਦੀ ਜਿਹੜੇ ਪ੍ਰਧਾਨ ਦੇ ਤੌਰ ਤੇ ਨਿਯੁਕਤੀ ਕੀਤੀ ਗਈ ਹੈ, ਇਹ ਵੀ 27 ਦੀ ਜਿਹੜੀ ਆ ਰਹੀ ਵਿਧਾਨ ਸਭਾ ਦੀ ਚੋਣ ਹੈ ਉਹਦੇ ਮੱਦੇਨਜ਼ਰ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਸਿਆਸੀ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਮੁੱਦਿਆਂ ਤੇ ਗੱਲਬਾਤ ਕਰਨ ਦੇ ਨਾਲ ਹੀ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲੇ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਬੀਬਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਲਓ ਸਵਾਲ।
ਜੀ ਸਰ ਜੀ, ਅਸੀਂ ਗੱਲ ਕਰਾਂਗੇ ਪਾਣੀਆਂ ਦੇ ਮੁੱਦੇ ਦੇ ਬਾਰੇ ਵਿੱਚ, ਜਿੱਥੇ ਕਿ ਪਾਣੀ ਦਾ ਮੁੱਦਾ ਪੰਜਾਬ ਦੇ ਵਿੱਚ ਸਾਨੂੰ ਸਭ ਨੂੰ ਪਤਾ ਹੈ ਕਿ ਕਾਫੀ ਭਖਿਆ ਹੋਇਆ ਹੈ। ਸੋ BBMB ਦਾ ਜਿਹੜਾ ਮੁੱਦਾ ਹੈ, ਬੀਤੇ ਦਿਨ ਵੀ ਕਾਫੀ ਇੱਥੇ ਇਸ ਦਾ ਜਿਹੜਾ ਵਿਵਾਦ ਹੈ ਕਾਫੀ ਗਰਮ ਰਿਹਾ ਹੈ। ਇੱਥੇ ਧਰਨੇ ਵੀ ਲੱਗੇ ਨੇ BBMB ਤੇ, ਤੇ ਨਾਲ ਹੀ ਹੁਣ ਇੱਕ ਨਵਾਂ ਜਿਹੜਾ ਹੈ ਫਰਮਾਨ ਸਾਹਮਣੇ ਅਸੀਂ ਇਸ ਨੂੰ ਕਹਿ ਸਕਦੇ ਹਾਂ, ਕਿਉਂਕਿ ਜਿਹੜੀ ਹੈ ਕੇਂਦਰ ਸਰਕਾਰ ਦੇ ਵੱਲੋਂ ਜਿਹੜੀ ਫੋਰਸ ਦੀ ਤਾਇਨਾਤੀ ਇੱਥੇ ਕੀਤੀ ਜਾਣੀ ਸੀ, ਇਸ ਤੇ ਪੰਜਾਬ ਦੇ ਮੁੱਖ ਮੰਤਰੀ ਨਾਲ ਹੀ ਅਸੀਂ ਕਹਿ ਲਵਾਂਗੇ ਕਿ ਪੰਜਾਬ ਦੀ ਕੈਬਨਿਟ ਤੋਂ ਇੱਕ ਵੱਡਾ ਫੈਸਲਾ ਸਾਹਮਣੇ ਆਇਆ। ਅਸੀਂ ਜਾਣਨਾ ਚਾਹਾਂਗੇ ਕਿ ਇਹ ਫੈਸਲਾ ਕੀ ਹੈ।
ਬਿਲਕੁਲ ਅਹਿਮ ਮੁੱਦਾ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਪਿਛਲੇ ਦਿਨਾਂ 'ਚ ਆਪਣੇ ਦਰਸ਼ਕ ਵੀ ਆਪਾਂ ਸਾਰੇ ਜਾਣਦੇ ਹਾਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਜਿਸ ਤਰ੍ਹਾਂ ਡੈਮਾਂ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਉਠਾਏ ਗਏ। ਸਵਾਲ ਅਸਲ 'ਚ ਉਠਾਏ ਗਏ ਸੀ ਪੰਜਾਬ ਨੂੰ ਨੀਵਾਂ ਦਿਖਾਉਣ ਲਈ ਕਿ ਪੰਜਾਬ ਪੁਲਿਸ ਤਾਇਨਾਤ ਹੈ, ਹਰਿਆਣਾ ਆਪਣੀ ਮਨਮਰਜ਼ੀ ਨਹੀਂ ਕਰ ਸਕਦਾ, ਭਾਖੜਾ ਬੋਰਡ ਵਾਲੇ ਆਪਣੀ ਮਨਮਰਜ਼ੀ ਨਹੀਂ ਕਰ ਸਕਦੇ। ਤਾਂ ਉਹਨਾਂ ਨੇ ਕੇਂਦਰ ਨੂੰ ਕਿਹਾ ਜੀ ਇੱਥੇ ਜਿਹੜਾ ਹੈਗਾ ਕੇਂਦਰੀ ਨੀਮ ਸੁਰੱਖਿਆ ਬਲ ਜਿਹੜੇ ਹੈਗਾ ਤਾਇਨਾਤ ਕੀਤੇ ਜਾਣ, ਯਾਨੀ ਕਿ ਪੰਜਾਬ ਪੁਲਿਸ ਦੀ ਸੁਰੱਖਿਆ ਦੇ ਉੱਤੇ ਇੱਕ ਤਰੀਕੇ ਨਾਲ ਭਰੋਸਾ ਨਹੀਂ ਸੀ। ਜਿਹੜੀ ਦੁਨੀਆ ਭਰ 'ਚ ਪੰਜਾਬ ਪੁਲਿਸ ਜਿਹੜੀ ਆਪਣੀ ਸਮਰੱਥਾ ਕਰਕੇ ਜਾਣੀ ਜਾਂਦੀ ਹੈ, ਖਾਸ ਤੌਰ ਤੇ ਜਦੋਂ ਦੇਸ਼ ਦੀ ਰੱਖਿਆ ਦੀ ਗੱਲ ਆਵੇ, ਡੈਮਾਂ ਦੀ ਰੱਖਿਆ ਦੀ ਗੱਲ ਹੋਵੇ ਜਾਂ ਸਮਾਜ ਵਿਰੋਧੀ ਅਨਸਰਾਂ ਦੀ ਗੱਲ ਹੋਵੇ, ਜਿਸ ਤਰ੍ਹਾਂ ਡਟ ਕੇ ਸਟੈਂਡ ਲੈਂਦੀ ਹੈ, ਲੜਾਈ ਲੜਦੇ ਆ, ਤਾਂ ਉਹਦੇ ਤੇ ਵੱਡਾ ਸਵਾਲ ਕਿ ਪੰਜਾਬ ਪੁਲਿਸ ਹੀ ਸਮਰੱਥ ਨਹੀਂ ਹੈ ਡੈਮਾਂ ਦੀ ਸੁਰੱਖਿਆ ਦੇ। ਤਾਂ ਪੰਜਾਬ 'ਚ ਕਾਫੀ ਵੱਡਾ ਵਿਵਾਦ ਉੱਠਿਆ। ਖਾਸ ਤੌਰ ਤੇ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦੀ ਗੱਲ ਕਰੀਏ, ਉਹਨਾਂ ਨੇ ਇਸ ਦਾ ਵਿਰੋਧ ਕੀਤਾ ਕਿ ਕਿਉਂ ਕੇਂਦਰੀ ਸੁਰੱਖਿਆ ਬਲਾਂ ਦੇ ਹਵਾਲੇ ਕੀਤੇ ਜਾ ਰਿਹਾ ਡੈਮਾਂ ਨੂੰ। ਅਸਲ 'ਚ ਜੇ ਇਹਦੇ ਪਿਛੋਕੜ ਜਾਇਆ ਜਾਵੇ ਤਾਂ ਜਦੋਂ ਪੰਜਾਬ 'ਚ congress ਦੀ ਸਰਕਾਰ ਸੀ, congress ਦੀ ਸਰਕਾਰ ਵੇਲੇ 2021 ਚ, ਉਹ ਵੀ ਸ਼ਾਇਦ 23 ਜੁਲਾਈ ਨੂੰ, 23 ਜੁਲਾਈ 2021 ਨੂੰ ਇੱਕ ਮਤਾ ਪਾਇਆ ਗਿਆ, ਕੇਂਦਰ ਨੂੰ ਪੱਤਰ ਭੇਜਿਆ ਗਿਆ ਜਿਹੜੇ ਕੇਂਦਰੀ ਸੁਰੱਖਿਆ ਬਲ ਹੈ, ਉਹ ਚਾਹੇ ਭਾਖੜਾ ਬੋਰਡ ਦੀ ਗੱਲ ਹੋਵੇ, ਚਾਹੇ ਡੈਮਾਂ ਦੀ ਗੱਲ ਹੋਵੇ, ਉਹਨਾਂ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਵੀ ਜ਼ਰੂਰਤ ਹੈ ਕੇਂਦਰੀ ਸੁਰੱਖਿਆ ਉਦਯੋਗਿਕ ਬਲ ਜਿਹੜੇ ਹੈਗੇ ਆ, ਉਹ ਤਾਇਨਾਤ ਕੀਤੇ ਜਾ ਸਕਦੇ ਆ। ਇਜਾਜ਼ਤ ਮਿਲ ਗਈ ਸੀ। ਉਸ ਇਜਾਜ਼ਤ ਦੇ ਅਧੀਨ ਹੀ ਹੁਣ ਬੋਰਡ ਨੇ ਸਟੈਂਡ ਲਿਆ। ਹਾਲਾਂਕਿ ਸੱਚਾਈ ਇਹ ਹੈ ਕਿ ਇੰਨਾ ਰੌਲਾ ਪੈਣ ਦੇ ਬਾਵਜੂਦ ਵੀ ਕੇਂਦਰੀ ਸੁਰੱਖਿਆ ਬਲ ਤਾਇਨਾਤ ਕਿਧਰੇ ਨਹੀਂ ਹੋਏ। ਪਰ ਸਿਧਾਂਤਕ ਤੌਰ ਤੇ ਪ੍ਰਵਾਨਗੀ ਸੀ।
ਔਰ ਬੋਰਡ ਨੇ ਵੀ ਲਿਖਿਆ ਸੀ, ਕਿਹਾ ਸੀ ਤੇ ਪੰਜਾਬ ਨੇ ਇਸ ਦਾ ਵਿਰੋਧ ਕੀਤਾ। ਸ਼ਾਇਦ ਪੰਜਾਬ ਦੇ ਵਿਰੋਧ ਦੀ ਵਜ੍ਹਾ ਸੀ ਕਿ ਕੇਂਦਰ ਨੇ ਟਾਲਾ ਵੱਟਿਆ ਨਿਯੁਕਤੀ ਕਰਨ ਤੋਂ। ਤੇ ਹੁਣ ਇੱਕ ਦਿਨ ਪਹਿਲਾਂ ਜਿਸ ਤਰ੍ਹਾਂ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ, ਪੰਜਾਬ ਕੈਬਨਿਟ ਦੀ ਮੀਟਿੰਗ ਨੇ ਜਿਹੜਾ congress ਸਰਕਾਰ ਵੇਲੇ ਸਹਿਮਤੀ ਦਿੱਤੀ ਸੀ ਕੇਂਦਰੀ ਸੁਰੱਖਿਆ ਬਲ ਤਾਇਨਾਤ ਕਰਨ ਦੀ, ਉਹ ਸਹਿਮਤੀ ਵਾਪਸ ਲੈ ਲਈ ਹੈ। ਔਰ ਇਹਦੇ ਲਈ ਪੰਜਾਬ ਵਿਧਾਨ ਸਭਾ ਜਿਹੜੀ ਇੱਕ ਦਿਨ ਬਾਅਦ ਸ਼ੁਰੂ ਹੋ ਰਹੀ ਹੈ 10 ਜੁਲਾਈ ਨੂੰ, ਉਹਦੇ ਵਿੱਚ ਉਚੇਚੇ ਤੌਰ ਤੇ ਮਤਾ ਲਿਆਂਦਾ ਜਾਏਗਾ ਕਿ ਸਾਨੂੰ ਕੇਂਦਰੀ ਸੁਰੱਖਿਆ ਬਲਾਂ ਦੀ ਜ਼ਰੂਰਤ ਨਹੀਂ ਹੈ। ਜਿਹੜਾ ਪਿਛਲੀ ਸਰਕਾਰ ਵੱਲੋਂ ਇਹ ਸਹਿਮਤੀ ਦਿੱਤੀ ਗਈ ਸੀ, ਉਹ ਵਿਧਾਨ ਸਭਾ 'ਚ ਲਿਆ ਕੇ ਉਹਨੂੰ ਰੱਦ ਕੀਤਾ ਜਾਏਗਾ। ਸੋ ਇਸ ਲਿਹਾਜ਼ ਨਾਲ ਵੱਡਾ ਮਾਮਲਾ ਹੈ, ਜਿੱਥੇ ਪੰਜਾਬ ਦੇ ਅਧਿਕਾਰਾਂ ਦਾ ਸਵਾਲ ਹੈ। ਫੇਰ ਇੱਕ ਵਾਰ ਜਿਹੜਾ ਪੰਜਾਬ ਇਸ ਗੱਲ ਦੇ ਲਈ ਉੱਠਿਆ ਕਿ ਸਾਡੇ ਜਿਹੜੇ ਅਧਿਕਾਰ ਹੇਠ ਬੋਹੜ ਆਉਂਦੇ ਆ, ਡੈਮ ਆਉਂਦੇ ਆ, ਦੂਜੇ ਜਿਹੜੇ ਕੇਂਦਰੀ ਪ੍ਰੋਜੈਕਟ ਜਿਨ੍ਹਾਂ ਦੀ ਹਵਾਲਾ ਅਸੀਂ ਦੇ ਰਹੇ ਹਾਂ, ਸੁਰੱਖਿਆ ਅਸੀਂ ਕਰਨੀ ਹੈ, ਤਾਂ ਕੇਂਦਰੀ ਸੁਰੱਖਿਆ ਬਲਾਂ ਦੀ ਤਾਇਨਾਤੀ ਦੀ ਲੋੜ ਕੀ ਹੈ? ਪੰਜਾਬ ਪੁਲਿਸ ਹਾਜ਼ਰ ਹੈ ਇਹਨਾਂ ਕੰਮਾਂ ਦੇ ਲਈ। ਸੋ ਪੰਜਾਬ ਵਿਧਾਨ ਸਭਾ 'ਚ ਹੁਣ ਕਿਸ ਤਰ੍ਹਾਂ ਦੂਜੀਆਂ ਧਿਰਾਂ ਕਿੱਦਾਂ ਸਟੈਂਡ ਲੈਂਦੀਆਂ। ਹਾਲਾਂਕਿ congress ਵੇਲੇ ਤਾਂ ਇਹ ਜਿਹੜਾ ਫੈਸਲਾ ਹੋਇਆ ਸੀ, ਕੇਂਦਰ ਨੂੰ ਪੱਤਰ ਲਿਖਿਆ ਗਿਆ ਸੀ। ਭਾਜਪਾ ਵੀ ਆਮ ਤੌਰ ਤੇ ਜਦੋਂ ਕੇਂਦਰ ਦੇ ਕੋਈ ਵਿਰੋਧ 'ਚ ਗੱਲ ਜਾਂਦੀ ਹੈ ਤਾਂ ਉਹ ਸਟੈਂਡ ਨਹੀਂ ਲੈਂਦੇ, ਉਹ ਕੇਂਦਰ ਦੇ ਹੱਕ 'ਚ ਸਟੈਂਡ ਲੈਂਦੇ ਆ। ਪਰ ਆਪ ਵਾਲੇ ਮਤਾ ਲੈ ਕੇ ਆ ਰਹੇ ਆ, ਦੇਖਿਆ ਜਾਏ ਕਿ congress ਕੀ ਸਟੈਂਡ ਲੈਂਦੀ ਹੈ, akalidal ਜਿਹੜੇ ਖੇਤਰੀ ਪਾਰਟੀ ਹੋਣ ਦਾ ਦਾਅਵਾ ਕਰਦੇ ਆ। ਸਵਾਲ ਇਹ ਨਹੀਂ ਕਿ ਉਹ ਸਦਨ ਦੇ ਅੰਦਰ ਕਿੰਨੇ ਵਿਧਾਇਕਾਂ ਦੀ ਗਿਣਤੀ ਹੈ, akalidal ਦੇ ਕਿੰਨੇ ਹੈ, ਭਾਜਪਾ ਦੇ ਕਿੰਨੇ ਹੈ। ਸਵਾਲ ਸਿਧਾਂਤਕ ਤੌਰ ਤੇ ਹੈ ਕਿ ਸਿਧਾਂਤਕ ਤੌਰ ਤੇ ਜਿਹੜੀਆਂ ਧਿਰਾਂ ਜਿਹੜੀਆਂ ਪੰਜਾਬ ਦੇ ਹਿੱਤਾਂ ਦੇ ਨਾਲ ਖੜਨਗੀਆਂ ਜਾਂ ਕੇਂਦਰ ਦੇ ਫੈਸਲਿਆਂ ਦੇ ਨਾਲ ਖੜਨਗੀਆਂ। ਸੋ ਇੱਕ ਵੱਡਾ ਫੈਸਲਾ ਕੈਬਨਿਟ ਨੇ ਲਿਆ। ਹੁਣ ਇੱਕ ਦਿਨ ਬਾਅਦ 'ਚ ਇਹੀ ਮਤਾ ਜਿਹੜਾ ਹੈਗਾ ਆਏਗਾ ਪੰਜਾਬ ਵਿਧਾਨ ਸਭਾ 'ਚ, ਉੱਥੇ ਪਤਾ ਲੱਗੇਗਾ ਕਿਹੜੀ ਪਾਰਟੀ ਲਕੀਰ ਖਿੱਚ ਕੇ ਕਿੱਥੇ ਖੜ੍ਹੀ ਹੁੰਦੀ ਹੈ। ਜੀ।
ਜਿੱਦਾਂ ਕਿ ਅਸੀਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਗੱਲ ਕੀਤੀ ਹੈ, ਸੋ ਇਸ ਦੇ ਨਾਲ ਹੀ ਜਿਹੜਾ SYL ਦਾ ਮੁੱਦਾ ਕਾਫੀ, ਇਸ ਦਾ ਵਿਵਾਦ ਕਾਫੀ ਪੁਰਾਣਾ ਹੈ। ਸੋ ਕਾਫੀ ਪਿਛਲੇ ਸਮੇਂ ਤੋਂ ਇਹ ਚੱਲਦਾ ਆ ਰਿਹਾ। ਸੋ ਪਾਣੀਆਂ ਦੀ ਜਿੱਥੇ ਗੱਲ ਆਉਂਦੀ ਹੈ, ਸੋ ਇੱਥੇ ਪੰਜਾਬ ਦੇ ਜਿਹੜੇ ਪਾਣੀ ਦੀ ਰਾਖੀ ਲਈ ਹਰ ਕੋਈ ਇੱਥੇ ਲਾਮਬੰਦ ਰਹਿੰਦਾ ਹੈ। ਸੋ ਇਸ ਦੇ ਨਾਲ ਹੀ ਕਹਿਣਾ ਚਾਹਾਂਗੇ ਕਿ ਹੁਣ SYL ਦੀ ਜਿਹੜੀ ਇੱਕ ਇਸ ਮੁੱਦੇ ਤੇ ਹੀ ਭਲਕੇ ਇੱਕ ਮੀਟਿੰਗ ਹੋਣ ਜਾ ਰਹੀ ਹੈ ਵਿਸ਼ੇਸ਼ ਤੌਰ ਤੇ, ਜਿਸ ਦੇ ਵਿੱਚ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਇਹਨਾਂ ਦੋਵਾਂ ਨੂੰ ਹੀ ਦਿੱਲੀ ਸੱਦਿਆ ਗਿਆ ਹੈ ਕੇਂਦਰ ਦੇ ਵੱਲੋਂ ਅਤੇ ਕਿਹਾ ਗਿਆ ਹੈ ਕਿ ਤੁਸੀਂ ਆਪਸ ਦੇ ਵਿੱਚ ਇਸ ਮੁੱਦੇ ਤੇ ਗੱਲ ਕਰੋ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੇ ਦੋਨੋਂ ਮੁੱਖ ਮੰਤਰੀ ਉੱਥੇ ਪਹੁੰਚਣਗੇ, ਸੋ ਇਸ SYL ਦੇ ਮੁੱਦੇ ਤੇ ਕੁਝ ਹੱਲ ਨਿਕਲ ਸਕੇਗਾ ਪਾਣੀਆਂ ਤੇ?
ਬਹੁਤ ਵੱਡਾ ਤੇ ਅਹਿਮ ਸਵਾਲ ਹੈ ਜੋ ਤੁਸੀਂ ਕੀਤਾ ਕਿ ਪਾਣੀਆਂ ਦੇ ਮੁੱਦੇ ਦਾ ਹੱਲ ਨਿਕਲ ਸਕੇਗਾ। ਜੀ। ਸਿੱਧੇ ਤੌਰ ਤੇ ਮੈਂ ਕਹਾਂ ਕਿ ਦਹਾਕਿਆਂ ਤੋਂ ਨਾ ਪੰਜਾਬ ਤੋਂ ਕੋਈ ਹੱਲ ਨਿਕਲਿਆ, ਨਾ ਹਰਿਆਣਾ ਤੋਂ। ਸੁਪਰੀਮ ਕੋਰਟ 'ਚ ਮਾਮਲਾ ਉੱਥੇ ਵੀ ਲਟਕਿਆ ਹੋਇਆ ਮਾਮਲਾ। ਤੇ ਇਸੇ ਤਰੀਕੇ ਦੇ ਨਾਲ ਜੇ ਆਪਾਂ ਕੇਂਦਰ ਦੀ ਗੱਲ ਕਰਦੇ ਹਾਂ, ਕੇਂਦਰ ਸਾਲਸ ਦੀ ਭੂਮਿਕਾ ਨਿਭਾਉਂਦਾ ਆ ਰਿਹਾ ਦਹਾਕਿਆਂ ਤੋਂ। ਪਿੱਛੇ ਤਕਰੀਬਨ 4 ਮੀਟਿੰਗਾਂ ਹੋ ਚੁੱਕੀਆਂ, ਕੋਈ ਸਹਿਮਤੀ ਨਹੀਂ ਬਣੀ। ਕੱਲ੍ਹ ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਕੱਲ੍ਹ ਦੀ ਮੀਟਿੰਗ 'ਚ ਵੀ ਪੰਜਾਬ ਆਪਣਾ ਪੱਖ ਰੱਖੇਗਾ, ਸੁਭਾਵਿਕ ਹੈ, ਹਰਿਆਣਾ ਆਪਣਾ ਪੱਖ ਰੱਖੇਗਾ। ਹੁਣ ਸਹਿਮਤੀ ਦਾ ਤਾਂ ਇੱਕੋ ਹੀ ਫਾਰਮੂਲਾ ਹੈ, ਜੇ ਤਾਂ ਪੰਜਾਬ ਕਹਿੰਦਾ ਕਿ ਜੇ ਅਸੀਂ ਹਰਿਆਣਾ ਨੂੰ ਪਾਣੀ ਦੇਣ ਲਈ ਤਿਆਰ ਹਾਂ, ਫਿਰ ਤਾਂ ਸਹਿਮਤੀ ਸਹਿਮਤੀ ਹੈ, ਕੋਈ ਰੌਲਾ ਹੀ ਨਹੀਂ। ਜਦੋਂ ਪੰਜਾਬ ਕਹਿੰਦਾ ਕਿ ਸਾਡੇ ਕੋਲ ਪਾਣੀ ਦੇਣ ਨੂੰ ਹੈ ਹੀ ਨਹੀਂ ਫਿਰ ਸਹਿਮਤੀ ਕਿਵੇਂ ਹੋ ਸਕਦੀ ਹੈ?
ਜੀ,
ਹੁਣ ਹਰਿਆਣਾ ਪਾਣੀ ਮੰਗਦਾ ਪੰਜਾਬ ਦੇ ਹਿੱਸੇ ਦਾ, ਪੰਜਾਬ ਕਹਿੰਦਾ ਕਿ ਜਿੰਨਾ ਤੁਹਾਡਾ ਅਧਿਕਾਰ ਸੀ ਤੁਹਾਨੂੰ ਪਾਣੀ ਦਿੱਤਾ ਗਿਆ, ਦਿੱਤਾ ਜਾ ਚੁੱਕਾ ਹੈ। ਹੁਣ SVL ਦੀ ਗੱਲ ਕਰਦੇ ਹਾਂ, SVL ਜਿਹੜਾ ਹੈਗਾ ਉਹਨੂੰ ਨਵੇਂ ਸਿਰੇ ਤੋਂ ਪੂਰੀ ਤਰ੍ਹਾਂ ਉਹ ਬਰਬਾਦ ਹੋ ਚੁੱਕੀ ਹੈ, ਥਾਂ ਥਾਂ ਤੋਂ ਟੁੱਟ ਚੁੱਕੀ ਹੈ, ਬਲਕਿ ਜੰਗਲੀ ਜਾਨਵਰਾਂ ਕਰਕੇ ਜਿਹੜਾ ਹੈਗਾ ਉਹ ਇੱਕ ਵੱਡਾ ਕਿਸਾਨਾਂ ਦੇ ਲਈ ਖੌਫ ਦਾ ਕਾਰਨ ਬਣੀ ਆ। ਹੁਣ ਜਿੱਦਾਂ ਬਾਰਿਸ਼ਾਂ ਦੇ ਦਿਨ ਹੈ ਤਾਂ ਉਸ ਨਹਿਰ ਦੇ ਜਿਹੜੀ ਵੀ ਟੁੱਟੀ ਹੈਗੀ ਆ ਉਹਦੇ 'ਚ ਪਾਣੀ ਭਰਦਾ, ਪਾਣੀ ਭਰ ਕੇ ਕਿਸੇ ਦੇ ਖੇਤਾਂ 'ਚ, ਕਦੇ ਕਿਸੇ ਕਿਸਾਨਾਂ ਦੇ ਖੇਤਾਂ 'ਚ ਵੱਡੀ ਮਾਰ ਕਰਦਾ, ਯਾਨੀ ਨੁਕਸਾਨ ਦੀ ਵਜ੍ਹਾ ਬਣੀ ਆ, ਫਾਇਦਾ ਤਾਂ ਕੀ ਹੋਣਾ। ਸੋ SVL ਬੁਰੀ ਤਰ੍ਹਾਂ ਬਰਬਾਦ ਹੋਈ ਵੀ ਹੈ, ਟੁੱਟੀ ਵੀ ਹੈ, ਉਸ ਨੂੰ ਬਣਾਉਣਾ ਵੀ ਆਪਣੇ ਆਪ 'ਚ ਪਹਾੜ ਨਾਲ ਮੱਥਾ ਲਾਉਣ ਵਾਲੀ ਗੱਲ ਹੈ। ਤੇ ਪੰਜਾਬ ਕਹਿੰਦਾ ਵੀ ਬਣਾਉਣੀ ਕਿਉਂ ਹੈ ਜਦੋਂ SVL ਦੀ ਜ਼ਰੂਰਤ ਹੀ ਨਹੀਂ ਹੈ, ਪਾਣੀ ਨਹੀਂ ਹੈਗਾ ਦੇਣ ਨੂੰ, ਤਾਂ SVL ਬਣਨੀ ਤਾਂ ਪਾਣੀ ਦੇਣ ਲਈ ਹੈ ਨਾ। ਹੁਣ ਸੁਪਰੀਮ ਕੋਰਟ ਵੀ ਕਹਿ ਰਿਹਾ, ਹਰਿਆਣਾ ਵੀ ਕਹਿ ਰਿਹਾ, ਕਹਿੰਦੇ ਜੀ ਪਹਿਲਾਂ SVL ਬਣਾਓ, ਫਿਰ ਆਪਾਂ ਦੇਖਾਂਗੇ ਪਾਣੀ ਦੀ ਵੰਡ ਦਾ ਮਾਮਲਾ। ਪੰਜਾਬ ਕਹਿੰਦਾ ਵੀ ਪਹਿਲਾਂ ਪਾਣੀ ਦੀ ਵੰਡ ਬਾਰੇ ਪਹਿਲਾਂ ਫੈਸਲਾ ਕਰ ਲਓ, ਪੰਜਾਬ ਕੋਲੇ ਕਿੰਨਾ ਪਾਣੀ ਆ, ਹਰਿਆਣਾ ਕੋਲੇ, ਰਾਜਸਥਾਨ ਕੋਲੇ, ਬਾਕੀ ਜਿਹੜੇ ਸੰਬੰਧਿਤ ਸੂਬੇ ਆ।
ਜੀ।
ਵੱਡੀ ਗੱਲ ਹੈ, ਪੰਜਾਬ ਕਹਿੰਦਾ ਕਿ ਦਰਿਆਵਾਂ 'ਚ ਪਾਣੀ ਪਹਿਲਾਂ ਨਾਲੋਂ ਘਟਿਆ ਹੋਇਆ ਹੈ, ਪੰਜਾਬ ਦਾ ਪਾਣੀ ਤਾਂ ਪਹਿਲਾਂ ਹੀ ਜਿਹੜਾ ਹੈਗਾ ਦੂਜੇ ਸੂਬਿਆਂ ਨੂੰ ਦਿੱਤਾ ਜਾ ਸਕਦਾ ਹੈ।
ਜੀ।
ਔਰ ਇਹ ਜਿਹੜੇ ਵੱਖ ਵੱਖ ਮਾਹਰ ਹੈ, ਖੇਤੀਬਾੜੀ ਮਾਹਰ ਹੈ, ਚਾਹੇ ਇਸੇ ਤਰੀਕੇ ਦੇ ਨਾਲ ਕਿਸਾਨੀ ਨਾਲ ਜੁੜੀਆਂ ਹੋਈਆਂ ਟੀਮਾਂ ਹੈਗੀਆਂ, ਜਥੇਬੰਦੀਆਂ, ਸਾਰਿਆਂ ਵੱਲੋਂ ਵੱਡਾ ਖਦਸ਼ਾ ਇਸੇ ਗੱਲ ਦਾ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਜੇ ਪੰਜਾਬ ਦਾ ਪਾਣੀ ਹਰਿਆਣਾ ਨੂੰ ਦੇ ਦਿੱਤਾ ਗਿਆ ਤਾਂ ਪੰਜਾਬ ਤਾਂ ਬੰਜਰ ਹੋ ਜਾਏਗਾ। ਹੁਣ ਇਹਨਾਂ ਦਿਨਾਂ 'ਚ ਝੋਨੇ ਦੀ ਲੁਆਈ ਹੋ ਕੇ ਹਟੀ ਹੈ, ਹੁਣ ਵੀ ਥੋੜ੍ਹਾ ਬਹੁਤਾ ਰਹਿੰਦਾ ਝੋਨਾ, ਲੁਆਈ ਲਈ ਚੱਲ ਹੀ ਰਿਹਾ ਹੋਵੇਗਾ।
ਜੀ।
ਪਰ ਝੋਨਾ ਇੰਨਾ ਕੁ ਪਾਣੀ ਖਿੱਚਦਾ ਹੈ, ਧਰਤੀ ਹੇਠਲਾ ਇੰਨਾ ਕੁ ਪਾਣੀ ਖਿੱਚਦਾ ਕਿ ਪਾਣੀ ਜਿਹੜਾ ਧਰਤੀ ਹੇਠਲਾ ਪਹਿਲਾਂ ਨਾਲੋਂ ਕਿਤੇ ਡੂੰਘਾ ਹੋ ਗਿਆ। ਕਿਸਾਨਾਂ ਨੂੰ ਟਿਊਬਵੈੱਲ ਡੂੰਘੇ ਕਰਨੇ ਪੈ ਰਹੇ ਆ, ਇਹਦੇ ਬਾਵਜੂਦ ਪਾਣੀ ਦਾ ਕੋਈ ਥਾਹ ਨਹੀਂ, ਕਿੰਨਾ ਹੇਠਾਂ ਚਲਿਆ ਗਿਆ।
ਜੀ।
ਹੁਣ ਮੁੱਖ ਮੰਤਰੀ ਭਗਵੰਤ ਮਾਨ ਦਾ ਦੇਖੋ ਸਿੱਧਾ ਜਿਹਾ ਸਟੈਂਡ ਹੈ, ਉਹ ਕਹਿੰਦੇ ਇੰਨਾ ਵੱਡਾ ਅਸੀਂ ਨਹਿਰੀ ਢਾਂਚਾ ਬਣਿਆ, ਅੰਗਰੇਜ਼ਾਂ ਵੇਲੇ ਦਾ ਬਣਿਆ, ਬਾਅਦ 'ਚ ਵੀ ਉਹਨੂੰ ਡਿਵੈਲਪ ਕੀਤਾ, ਖਾਲੇ ਬਣੇ, ਕੱਸੀਆਂ ਬਣੇ, ਸੂਏ ਬਣੇ ਤੇ ਐਡਾ ਵੱਡਾ ਢਾਂਚਾ ਉਹਨੂੰ ਵਰਤੋਂ ਨਹੀਂ ਲਿਆਵਾਂਗੇ ਤੇ ਫਿਰ ਬਣਾਏ ਕਾਹਦੇ ਲਈ ਹੈ?
ਜੀ।
ਪੰਜਾਬ ਨੂੰ ਪਾਣੀ ਦੀ ਜ਼ਰੂਰਤ ਹੈ। ਉਹ ਕਹਿੰਦੇ ਸਾਨੂੰ ਤਾਂ ਪੰਜਾਬ ਦੇ ਹਿੱਸੇ ਦਾ ਪੂਰਾ ਪਾਣੀ ਮਿਲੇ, ਅਸੀਂ ਨਹਿਰੀ ਪਾਣੀ ਦਾ ਇਸਤੇਮਾਲ ਕਰੀਏ, ਉਹੀ ਨਹਿਰੀ ਪਾਣੀ ਸਾਡੇ ਖੇਤਾਂ 'ਚ ਜਾਏ। ਇਸੇ ਕਰਕੇ ਮੁੱਖ ਮੰਤਰੀ ਵਾਰ-ਵਾਰ ਇਹ ਗੱਲ ਕਹਿੰਦੇ ਆ ਕਿ ਦੇਖੋ ਪਹਿਲੀ aamadmiparty ਸਰਕਾਰ ਆਈ ਹੈ ਜਿਹਨੇ ਟੇਲ ਦੇ ਅਖੀਰ ਤੱਕ ਪਾਣੀ ਪਹੁੰਚਾਤਾ। ਪਹਿਲਾਂ ਕਹਿੰਦੇ ਟੇਲਾਂ ਤੱਕ ਪਾਣੀ ਗਿਆ ਹੀ ਨਹੀਂ ਸੀ, ਰਾਹ 'ਚ ਹੀ ਰੁਕ ਜਾਂਦਾ ਸੀ ਕਿਉਂਕਿ ਪਾਣੀ ਪਹੁੰਚਦਾ ਨਹੀਂ ਸੀ, ਨਾ ਹੀ ਸਿਸਟਮ ਹੈ। ਪਿਛਲੇ ਸਮੇਂ 'ਚ ਬਲਕਿ ਇਹ ਕਹਾਂਗੇ ਕਿ ਇਦਾਂ ਦੀਆਂ ਸਰਕਾਰਾਂ ਰਹੀਆਂ ਕਿ ਨਹਿਰੀ ਪਾਣੀ ਦਾ ਸਿਸਟਮ ਹੀ ਬੰਦ ਹੋ ਗਿਆ। ਲੋਕਾਂ ਨੇ ਥੋੜਾ ਕਈ ਜਗ੍ਹਾ ਦੇ ਉੱਤੇ ਲੋਕਾਂ 'ਚ ਲਾਲਚ ਵੀ ਹੁੰਦਾ ਹੈ, ਜਿਹੜੇ ਕਿਸਾਨਾਂ ਨੇ ਖਾਲੇ ਸੀਗੇ ਕਈ ਥਾਵਾਂ ਤੇ ਨਹਿਰੀ ਖਾਲੇ ਜਿਹੜੇ ਸਰਕਾਰੀ ਖੇਤਰ 'ਚ ਪੈਂਦੇ ਸੀ, ਉਹ ਵੀ ਵਾਹ ਲਏ ਜਾਂ ਟੁੱਟ ਫੁੱਟ ਗਏ, ਬਰਬਾਦ ਹੋ ਗਏ। ਉਹ ਸਾਰਾ ਸਿਸਟਮ ਨਵੇਂ ਸਿਰੇ ਤੋਂ ਉਹਨੂੰ ਖੜਾ ਕਰਨਾ ਔਰ ਫਿਰ ਉਹਦੇ 'ਚ ਪਾਣੀ ਬਹਾਉਣਾ ਆਪਣੇ ਆਪ 'ਚ ਵੱਡੀ ਗੱਲ ਹੈ। ਤੇ ਦੂਜੇ ਪਾਸੇ ਪੰਜਾਬ ਕੋਲੋਂ ਪਾਣੀ ਮੰਗਿਆ ਜਾ ਰਿਹਾ ਕਿ ਪਾਣੀ ਦਿਓ ਸਾਨੂੰ। ਇਸ ਮੁੱਦੇ ਤੇ ਕੱਲ੍ਹ ਦੀ ਮੀਟਿੰਗ ਮੈਂ ਕਹਾਂਗਾ ਇਸ ਵੇਲੇ ਦੀ ਮੀਟਿੰਗ ਨਹੀਂ, ਪੰਜਾਬ ਦੀ ਹੋਣੀ ਦੀ ਮੀਟਿੰਗ ਹੈ। ਕੀ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੀ ਹੋਣੀ ਤੇ ਦਸਤਖਤ ਕਰਕੇ ਆ ਸਕਦੇ ਆ? ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਅਜਿਹਾ ਕਦਾਚਿਤ ਸੰਭਵ ਨਹੀਂ ਹੈ। ਸੋ ਡਿਸਕਸ਼ਨ ਜੋ ਮਰਜ਼ੀ ਹੋਵੇ, ਕੇਂਦਰ ਜੋ ਮਰਜ਼ੀ ਕਹੇ, ਹਰਿਆਣਾ ਜੋ ਮਰਜ਼ੀ ਕਹੇ, ਪਰ ਕੋਈ ਵੀ ਸੂਬੇ ਦਾ ਮੁੱਖ ਮੰਤਰੀ, ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਤਾਂ ਆਪ ਕਹਿੰਦੇ ਆ ਕਿ ਮੈਂ ਪੰਜਾਬ ਦੇ ਪਾਣੀਆਂ ਦਾ ਰਾਖਾ, ਦਰਿਆਵਾਂ ਦਾ ਰਾਖਾ, ਤਾਂ ਉਹ ਕਿੱਦਾਂ ਸਹੀ ਪਾ ਕੇ ਆ ਸਕਦੇ ਆ ਉੱਥੇ ਕਿ ਪੰਜਾਬ ਦਾ ਪਾਣੀ ਹਰਿਆਣਾ ਦਿੱਤਾ? ਪੋਸੀਬਲ ਨਹੀਂ, ਕਦਾਚਿਤ ਨਹੀਂ ਹੈ। ਪੰਜਾਬ ਇੱਕ ਬੂੰਦ ਵੀ ਪਾਣੀ ਦੀ ਕਿਸੇ ਹੋਰ ਸੂਬੇ ਨੂੰ ਨਹੀਂ ਦੇ ਸਕਦਾ। ਇਹੋ ਜਿਹੇ ਸੰਕਟ ਦੇ ਸਮੇਂ ਦੇ ਵਿੱਚ ਸੁਪਰੀਮ ਕੋਰਟ ਦੀ ਹਦਾਇਤ ਤੇ ਕੇਂਦਰ ਸਾਲਸ ਹੈ, ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀਆਂ ਦੀ ਮੀਟਿੰਗ ਜ਼ਰੂਰ ਹੋ ਰਹੀ ਹੈ। ਉਹ ਮੀਟਿੰਗ ਕਿਸੇ ਮੈਂ ਬੀਇੰਗ ਜਰਨਲਿਸਟ ਕਹਿ ਸਕਦਾ, ਫੈਸਲਾ ਦੇਖੋ ਸਰਕਾਰਾਂ ਨੇ ਲੈਣਾ, ਆਪਾਂ ਨੂੰ ਕੋਈ ਅਧਿਕਾਰ ਨਹੀਂ ਉਹਨਾਂ ਬਾਰੇ ਬਿਆਨਬਾਜ਼ੀ ਕਰਨ ਦਾ। ਪਰ ਜੋ ਸਥਿਤੀ ਹੈ, ਪੰਜਾਬੀਆਂ ਦੇ ਮੂਡ ਦੀ ਗੱਲ ਕਰ ਲਈਏ, ਪੰਜਾਬੀਆਂ ਦੀ ਲੋੜ ਦੀ ਗੱਲ ਕਰ ਲਈਏ, ਪੋਸੀਬਲ ਨਹੀਂ ਹੈ ਕਿ ਪੰਜਾਬ ਕਿਸੇ ਇਸ ਸਮਝੌਤੇ ਤੇ ਦਸਤਖਤ ਕਰੇ ਜਿਹੜਾ ਪੰਜਾਬ ਦਾ ਪਾਣੀ ਕਿਸੇ ਹੋਰ ਸੂਬੇ ਨੂੰ ਦਿੱਤਾ ਜਾ ਸਕੇ। ਜੀ।
ਜੀ, ਇੱਕ ਪਾਸੇ ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਹਾਂ ਆਪਾਂ ਤੇ ਦੂਸਰੇ ਹੀ ਪਾਸੇ ਹੁਣ ਪੰਜਾਬ ਦੀ ਜ਼ਮੀਨਾਂ ਦਾ ਮੁੱਦਾ ਵੀ ਜਿਹੜਾ ਕਾਫੀ ਭਖਦਾ ਜਾ ਰਿਹਾ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੀ aamadmiparty ਸਰਕਾਰ ਦੇ ਵੱਲੋਂ ਨਵੀਂ ਲਾਂਚ ਕੀਤੀ ਗਈ ਸਕੀਮ ਲੈਂਡ ਪੂਲਿੰਗ ਬਾਰੇ। ਸੋ ਇਸ ਦੇ ਨਾਲ ਹੀ ਜਿਹੜਾ ਇਹ ਮੁੱਦਾ ਵੀ ਕਾਫੀ ਗਰਮਾਇਆ ਹੋਇਆ ਕਿਉਂਕਿ ਕਿਸਾਨ ਇਸ ਸਕੀਮ ਦੇ ਖਿਲਾਫ ਨੇ। ਤੇ ਹੁਣ ਬੀਤੇ ਕੱਲ੍ਹ ਦੀ ਅਸੀਂ ਗੱਲ ਕਰਦੇ ਹਾਂ ਜਿੱਥੇ ਲੁਧਿਆਣਾ ਦੇ ਜਗਰਾਉਂ ਦੇ ਵਿੱਚ ਇੱਕ ਵੱਡਾ ਇਕੱਠ ਜਿਹੜਾ ਹੈ ਵਿਰੋਧੀਆਂ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਹਰ ਪਾਰਟੀ ਦੇ bjp ਵੀ ਸ਼ਾਮਲ ਹੋਈ, ਸੋ congress ਵੀ ਸ਼ਾਮਲ ਹੋਈ, ਸੋ ਸ਼੍ਰੋਮਣੀ akalidal ਵੀ ਇੱਥੇ ਇਹਨਾਂ ਦੇ ਵੀ ਮੈਂਬਰ ਜਿਹੜੇ ਸ਼ਾਮਲ ਹੋਏ ਨੇ ਕੁਝ। ਤੇ ਨਾਲ ਹੀ ਅਸੀਂ ਦੱਸਣਾ ਚਾਹਾਂਗੇ ਕਿ ਇੱਥੇ ਜਿਹੜਾ ਕਾਫੀ ਵੱਡੇ ਪੱਧਰ ਤੇ ਇੱਥੇ ਕਿਸਾਨਾਂ ਨੇ ਮਿਲ ਕੇ ਇਸ ਦਾ ਵਿਰੋਧ ਕੀਤਾ ਹੈ ਤੇ ਇਕਮੁੱਠ ਸੀਗੇ ਸਾਰੇ, ਕਾਂਗਰਸੀ ਵੀ, bjp ਵਾਲੇ ਵੀ ਤੇ ਸ਼੍ਰੋਮਣੀ akalidal ਵਾਲੇ ਵੀ। ਸੋ ਇਸ ਦੇ ਨਾਲ ਅਸੀਂ ਕਹਿਣਾ ਚਾਹਾਂਗੇ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਜਿਹੜੀ ਨਵੀਂ ਲੈਂਡ ਪੂਲਿੰਗ ਸਕੀਮ ਦੀ ਜਿਹੜੀ ਇੱਥੇ ਗੱਲ ਹੋ ਰਹੀ ਹੈ, ਕੀ ਇਹ ਕਿਸਾਨ ਇਸ ਨੂੰ ਪੂਰਨਗੇ ਜਾਂ ਫਿਰ ਇਸ ਨੂੰ ਨਕਾਰਨਗੇ?
ਦੇਖੋ, ਲੈਂਡ ਪੂਲਿੰਗ ਪਾਲਿਸੀ ਜੋ ਪੰਜਾਬ ਸਰਕਾਰ ਨੇ ਲਿਆਂਦੀ, ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੇ, ਉਹਨਾਂ ਨੇ ਮੀਡੀਆ ਦੇ ਰਾਹੀਂ ਵੀ, ਆਪਣੀਆਂ ਰੈਲੀਆਂ 'ਚ ਵੀ, ਪ੍ਰਚਾਰਕਾਂ ਰਾਹੀਂ ਵੀ ਇਸ ਗੱਲ ਨੂੰ ਬਹੁਤ ਪ੍ਰਚਾਰ ਹੈ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਕਿਸਾਨਾਂ ਦੇ ਹਿੱਤ 'ਚ ਹੈ। ਕਿਸੇ ਕਿਸਾਨ ਤੋਂ ਜ਼ਬਰਦਸਤੀ ਜ਼ਮੀਨ ਖੋਹੀ ਨਹੀਂ ਜਾਏਗੀ, ਲਈ ਨਹੀਂ ਜਾਏਗੀ, ਸਹਿਮਤੀ ਨਾਲ ਜ਼ਮੀਨ ਲਈ ਜਾਏਗੀ। ਜ਼ਮੀਨ ਵਿਕਸਿਤ ਕਰਕੇ ਕਿਸਾਨ ਵਾਪਸ ਲੈਣਾ ਚਾਹੇ ਉਹਨੂੰ ਵਾਪਸ ਕੀਤੀ ਜਾਏਗੀ। ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਇੰਨੀ ਜ਼ਮੀਨ ਦੇਣਗੇ ਤਾਂ ਇੰਨੇ ਫੀਸਦੀ ਹਿੱਸਾ ਜਿਹੜਾ ਹੈਗਾ ਕਿਸਾਨ ਨੂੰ ਵਾਪਸ ਮਿਲੇਗਾ, ਉਹ ਆਪਣੀ ਮਰਜ਼ੀ ਨਾਲ ਉੱਥੇ ਕਿਸੇ ਨਾਲ ਮਿਲ ਕੇ ਕਾਰੋਬਾਰ ਕਰ ਸਕਦਾ, ਆਪਣਾ ਕਾਰੋਬਾਰ ਸ਼ੁਰੂ ਕਰ ਸਕਦਾ। ਇੱਦਾਂ ਦੀਆਂ ਰਿਆਇਤਾਂ, ਕੰਸੈਸ਼ਨ ਦੇਣ ਦੇ ਐਲਾਨ ਨਵੀਂ ਜਿਹੜੀ ਪਾਲਿਸੀ ਉਹਦੇ ਮੁਤਾਬਕ ਕੀਤੇ ਗਏ ਆ। ਪਰ ਦੂਜੇ ਪਾਸੇ ਜੇ ਆਪਾਂ ਪਹਿਲਾਂ ਵਿਰੋਧੀ ਧਿਰਾਂ ਦੀ ਗੱਲ ਹੀ ਕਰ ਲਈਏ, ਜਿਹਨੇ congress ਸ਼ਾਮਲ ਹੈ, akalidal ਸ਼ਾਮਲ ਹੈ, ਭਾਜਪਾ ਸ਼ਾਮਲ ਹੈ, ਸਾਰਿਆਂ ਦੇ ਬੇਸ਼ੱਕ ਆਪਸ ਵਿੱਚ ਜਿੰਨੇ ਮਰਜ਼ੀ ਮਤਭੇਦ ਹੋਣ, ਪਰ ਇਸ ਮਾਮਲੇ ਤੇ ਲੱਗਦਾ ਕਿ ਸਮੁੱਚੀ ਵਿਰੋਧੀ ਧਿਰ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦੇ ਖਿਲਾਫ ਇਕੱਠੀ ਹੁੰਦੀ ਨਜ਼ਰ ਆ ਰਹੀ ਹੈ। ਜਗਰਾਉਂ ਦੀ ਜਿਹੜੀ ਇੱਕ ਦਿਨ ਪਹਿਲਾਂ ਉੱਥੇ ਰੈਲੀ ਹੋਈ ਹੈ ਲੈਂਡ ਪੂਲਿੰਗ ਨੂੰ ਲੈ ਕੇ, ਉਹ ਆਪਣੇ ਆਪ 'ਚ ਇੱਕ ਮਿਸਾਲ ਹੈ। ਉੱਥੇ ਉਹਨਾਂ ਪਿੰਡਾਂ ਦੇ ਲੋਕ ਵੀ ਸ਼ਾਮਲ ਹੋਏ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਲੈਣ ਦੀ ਗੱਲ ਕੀਤੀ ਜਾ ਰਹੀ ਹੈ। ਫਿਰ ਉੱਥੇ congress ਦੇ ਪ੍ਰਧਾਨ rajawarring ਆਏ, akalidal ਦੇ ਆਗੂ ਆਏ, ਭਾਜਪਾ ਦੇ ਆਗੂ ਆਏ। ਸਾਰਿਆਂ ਨੇ ਇੱਕੋ ਗੱਲ ਕੀਤੀ ਹੈ, ਕੋਈ ਮਰਜ਼ੀ ਜਿੱਦਾਂ ਦੀ ਸਥਿਤੀ ਬਣੇ, ਪਰ ਕਿਸਾਨਾਂ ਦੀ ਜ਼ਮੀਨ ਜ਼ਬਰਦਸਤੀ ਨਹੀਂ ਲੈਣ ਦਿੱਤੀ ਜਾਏਗੀ। ਇਹ ਕਿਹਾ ਜਾ ਰਿਹਾ ਹੈ ਕਿ ਨੀਤੀ ਕਿਸਾਨ ਮਾਰੂ ਹੈ, ਕਿਸਾਨ ਵਿਰੋਧੀ ਹੈ, ਪੰਜਾਬ ਦੇ ਉਜਾੜੇ ਲਈ ਹੈ, ਪੰਜਾਬ ਦੇ ਭਲੇ ਲਈ ਨਹੀਂ ਹੈ। ਇਹ ਰਾਜਸੀ ਤੰਤਰ ਦੇ ਅਧੀਨ ਅਜਿਹਾ ਕੁਝ ਕੀਤਾ ਜਾ ਰਿਹਾ। ਸੋ ਵਿਰੋਧੀ ਧਿਰਾਂ ਕਿੰਨੀਆਂ ਕੁ ਤਕੜੇ ਹੋ ਕੇ ਇਹਦਾ ਵਿਰੋਧ ਕਰਦੀਆਂ, ਆਉਣ ਵਾਲਾ ਸਮਾਂ ਦੱਸੇਗਾ। ਪਰ ਇਹ ਗੱਲ ਜ਼ਰੂਰ ਹੈ ਕਿ ਲੈਂਡ ਪੂਲਿੰਗ ਪਾਲਿਸੀ ਦੇ ਮਾਮਲੇ 'ਚ ਕਹੀਏ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਚੁੱਕਾ ਆਲਰੇਡੀ ਪੰਜਾਬ 'ਚ, ਇੱਕ ਪਾਸੇ ਆਪ ਤੇ ਦੂਜੇ ਪਾਸੇ ਸਮੁੱਚੀਆਂ ਵਿਰੋਧੀ ਧਿਰਾਂ। ਹੁਣ ਸਮੁੱਚੀਆਂ ਵਿਰੋਧੀ ਧਿਰਾਂ ਨੂੰ ਜੇ ਆਪਾਂ ਕਹੀਏ ਬਲ ਜਾਂ ਹੌਸਲਾ ਇਸ ਗੱਲ ਤੋਂ ਵੀ ਮਿਲਦਾ ਹੈ ਕਿ ਜਿਹੜੇ ਕਿਸਾਨ ਹੈ, ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਚਾਹੇ ਗੈਰ ਰਾਜਸੀ ਹੈ, ਚਾਹੇ ਜਿਹਨਾਂ 'ਚ ਡੱਲੇਵਾਲ ਰਾਜੇਵਾਲ ਹੁਣੀ ਅਗਵਾਈ ਕਰਦੇ ਰਹੇ ਆ ਉਹ ਹੈ, ਵੱਖ-ਵੱਖ ਸੰਯੁਕਤ ਕਿਸਾਨ ਮੋਰਚੇ, ਉਹਨਾਂ ਦੇ ਆਪਸੀ ਮਤਭੇਦ ਜਿੰਨੇ ਮਰਜ਼ੀ ਹੋਣ, ਇਹ ਗੱਲ ਤੇ ਸਹਿਮਤੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਦਾ ਉਹ ਵੀ ਡਟ ਕੇ ਵਿਰੋਧ ਕਰ ਰਹੇ ਆ। ਜਿੱਦਾਂ ਜਗਰਾਉਂ 'ਚ ਰੈਲੀ ਹੋਈ, ਇੱਦਾਂ ਹੀ ਦੇਖੋ ਕੱਲ੍ਹ ਇੱਕ ਦਿਨ ਪਹਿਲਾਂ ਮੋਹਾਲੀ 'ਚ ਜਿਹੜਾ ਜ਼ਮੀਨ ਲੈਣ ਵਾਲੇ ਅਧਿਕਾਰੀ ਹੈ, ਉਹਨਾਂ ਵੱਲੋਂ ਉਹਨਾਂ ਪਿੰਡਾਂ ਦੀ ਘੱਟੋ ਘੱਟ 8-10 ਪਿੰਡਾਂ ਦੀ ਮੀਟਿੰਗ ਬੁਲਾਈ ਗਈ ਮੋਹਾਲੀ ਦੀ, ਜਿਨ੍ਹਾਂ ਨੂੰ ਦੱਸਿਆ ਗਿਆ ਕਿ ਤੁਹਾਨੂੰ ਕੀ ਫਾਇਦੇ ਹੋਣਗੇ ਜ਼ਮੀਨ ਅਕਵਾਇਰ ਕਰਨ ਦੇ ਨਾਲ। ਪਰ ਕਿਹਾ ਜਾਂਦਾ ਕਿ 7 ਪਿੰਡਾਂ ਦੀਆਂ ਪੰਚਾਇਤਾਂ ਨੇ ਲਿਖਤੀ ਤੌਰ ਤੇ ਅਫਸਰ ਦੇ ਹੱਥ 'ਚ ਆਪਣਾ ਪਰਚਾ ਫੜਾਤਾ ਕਿ ਸਾਨੂੰ ਇਹ ਮਨਜ਼ੂਰ ਨਹੀਂ, ਸਾਨੂੰ ਨਹੀਂ ਚਾਹੀਦੀ ਲੈਂਡ ਪਾਲਿਸੀ। ਸੋ ਇਹੋ ਜਿਹੀ ਸਥਿਤੀ 'ਚ ਇੱਕ ਮੈਂ ਸਮਝਦਾ ਕਿ ਵੱਡੀ ਚੁਣੌਤੀ ਖੜ੍ਹੀ ਹੋ ਗਈ ਹੈ। ਇਹ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਵੀ ਇਸ ਮਾਮਲੇ ਤੇ ਹੋਰ ਟਕਰਾਅ ਜਿਹੜਾ ਵਧਦਾ ਨਜ਼ਰ ਆਏਗਾ। ਜੀ।
ਜੀ, ਸੋ ਅਸੀਂ ਹੁਣ ਅਗਲਾ ਮੁੱਦਾ ਲਵਾਂਗੇ, ਜਿੱਥੇ ਕਿ ਅਸ਼ਵਨੀ ਸ਼ਰਮਾ ਨੂੰ ਪੰਜਾਬ bjp ਦਾ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਹੈ। ਸੋ suniljakhar ਨੂੰ ਕੀ ਇੱਥੇ ਲਾਹ ਦਿੱਤਾ ਗਿਆ ਅਹੁਦੇ ਤੋਂ? ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਹੁਣ suniljakhar ਦੀ ਜਿਹੜੀ ਹੈ ਅਹਿਮੀਅਤ bjp 'ਚ ਵੀ ਘਟੇਗੀ?
ਦੇਖੋ, suniljakhar ਬਾਰੇ ਮੈਂ ਗੱਲ ਕਹਾਂ, ਕੱਦਾਵਰ ਬਜ਼ੁਰਗ ਤਜਰਬੇਕਾਰ ਆਗੂ ਹੈ। ਮੈਂ ਉਹਨਾਂ ਬਾਰੇ ਕਿਹੜੇ ਸ਼ਬਦ ਵਰਤ ਸਕਦਾ ਹਾਂ, ਪਰ ਇਹ ਗੱਲ ਜ਼ਰੂਰ ਹੈ ਕਿ ਜੋ ਸਥਿਤੀਆਂ ਬਣੀਆਂ ਪਾਰਟੀ ਦੇ ਅੰਦਰ, ਭਾਜਪਾ ਦੇ ਅੰਦਰ, suniljakhar ਭਾਜਪਾ ਦੇ ਪ੍ਰਧਾਨ ਸੀ, congress ਛੱਡ ਕੇ ਗਏ, congress ਵੀ ਉਹਨਾਂ ਦੀ ਇੱਕ ਨਿਵੇਕਲੀ ਥਾਂ, ਕੌਮੀ ਪੱਧਰ ਤੇ ਨੁਮਾਇੰਦਗੀ ਕਰਦੇ ਰਹੇ, ਪੰਜਾਬ 'ਚ ਨੁਮਾਇੰਦਗੀ ਕਰਦੇ ਰਹੇ। ਪੰਜਾਬ ਵਿਧਾਨ ਸਭਾ 'ਚ ਮੈਂ ਉਹਨਾਂ ਦੇ ਭਾਸ਼ਣ ਸੁਣਦਾ ਰਿਹਾ, ਬੜੇ ਜ਼ੋਰਦਾਰ ਗੱਲ ਕਰਦੇ ਆ ਪੰਜਾਬ ਦੇ ਹਿੱਤ ਵਿੱਚ। ਪਰ ਜਦੋਂ ਪੰਜਾਬ ਭਾਜਪਾ ਦੇ ਪ੍ਰਧਾਨ ਬਣੇ ਤਾਂ ਕੁਝ ਮਹੀਨਿਆਂ ਬਾਅਦ ਹੀ ਉਹਨਾਂ ਨੇ ਆਪਣੀ ਲੀਡਰਸ਼ਿਪ ਨੂੰ ਕਹਿ ਦਿੱਤਾ ਕਿ ਮੈਂ ਪ੍ਰਧਾਨਗੀ ਨਹੀਂ ਕਰਨੀ, ਸ਼ਾਇਦ ਲਿਖਤੀ ਅਸਤੀਫਾ ਵੀ ਭੇਜਿਆ ਜਿਹੜਾ ਕਿ ਪ੍ਰਵਾਨ ਨਹੀਂ ਹੋਇਆ। ਹੁਣ suniljakhar ਦੀ ਸਥਿਤੀ ਇਹੋ ਜਿਹੀ ਬਣੀ ਵੀ ਸੀ ਪਿਛਲੇ ਕਈ ਮਹੀਨਿਆਂ ਤੋਂ, ਨਾ ਤਾਂ ਵੱਡੀਆਂ ਰਾਜਸੀ ਸਰਗਰਮੀਆਂ 'ਚ ਪਾਰਟਿਸਪੇਟ ਕਰਦੇ ਸੀ, ਨਾ ਪ੍ਰਧਾਨ ਦੇ ਤੌਰ ਤੇ ਮੀਟਿੰਗਾਂ 'ਚ ਆਉਂਦੇ ਸੀ, ਤੇ ਨਾ ਪ੍ਰਧਾਨਗੀ ਤੋਂ ਇਹ ਵੀ ਸੀ ਕਿ ਪ੍ਰਧਾਨਗੀ ਤੋਂ ਪਾਸੇ ਵੀ ਨਹੀਂ, ਕਿਉਂਕਿ ਟੈਕਨੀਕਲ ਤੌਰ ਤੇ ਜੇ ਪਾਰਟੀ ਦੀ ਗੱਲ ਕਰੀਏ ਤਾਂ ਪਾਰਟੀ ਨੂੰ ਪ੍ਰਧਾਨਗੀ ਤੋਂ ਨਹੀਂ ਹਟਾਇਆ ਸੀ। ਹੁਣ ਵੀ ਜਿਹੜਾ ਮੈਨੂੰ ਲੱਗਦਾ ਹੈ ਕਿ ਕੇਂਦਰ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੇ ਇੱਕ ਰਾਹ ਲੱਭਿਆ, ਅਸ਼ਵਨੀ ਸ਼ਰਮਾ ਜੀ ਨੂੰ ਜਿਹੜਾ ਹੈਗਾ ਭਾਜਪਾ ਦਾ ਪ੍ਰਧਾਨ ਬਣਾਇਆ ਗਿਆ, ਕਾਰਜਕਾਰੀ ਪ੍ਰਧਾਨ। ਔਰ suniljakhar ਬਾਰੇ ਉਹਦੇ 'ਚ ਕੋਈ ਗੱਲ ਨਹੀਂ ਕੀਤੀ ਗਈ ਕਿ suniljakhar ਨੂੰ ਲਾਹ ਕੇ ਬਣਾਇਆ ਗਿਆ, ਕਿਉਂਕਿ ਉਹਦਾ ਮੁਕੰਮਲ ਤੌਰ ਤੇ ਪੂਰੇ ਸਮੇਂ ਲਈ ਪੱਕੇ ਪ੍ਰਧਾਨ ਲਾਏ ਸੀ। ਅਸ਼ਵਨੀ ਜੀ ਜਿਹੜਾ ਹੈਗਾ ਕਾਰਜਕਾਰੀ ਪ੍ਰਧਾਨ ਹੈ, ਪਰ ਉਹੀ ਕੰਮ ਕਰਨਗੇ ਜਿਸ ਤਰ੍ਹਾਂ ਦੀ ਸਥਿਤੀਆਂ, ਕਿਉਂਕਿ ਪਹਿਲਾਂ ਤਾਂ ਕੋਈ ਪ੍ਰਧਾਨ ਦੇ ਤੌਰ ਤੇ ਕੰਮ ਹੀ ਨਹੀਂ ਸੀ ਕਰ ਰਿਹਾ। ਪਰ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਕਿ ਅਸ਼ਵਨੀ ਸ਼ਰਮਾ ਇੱਕ ਤਜਰਬੇਕਾਰ ਆਗੂ ਭਾਜਪਾ ਦੇ ਅੰਦਰ ਪਠਾਨਕੋਟ ਤੋਂ ਵਿਧਾਇਕ ਹੈ, ਪਹਿਲਾਂ ਵੀ ਪਾਰਟੀ ਦੇ ਪ੍ਰਧਾਨ ਰਹਿ ਚੁੱਕੇ ਹੈ। ਸਭ ਤੋਂ ਵੱਡੀ ਗੱਲ ਹੈ ਕਿ ਉਹ ਟਕਸਾਲੀ ਭਾਜਪਾਈ ਆਗੂ ਹੈ, ਭਾਜਪਾ 'ਚ ਇੱਕ ਆਪਣੀ ਪਹਿਚਾਣ ਰੱਖਦੇ ਹੈ, ਸ਼ਹਿਰੀ ਹਲਕਿਆਂ ਦੇ ਨੇਤਾ, ਪੰਜਾਬ ਦੀ ਗੱਲ ਕਰਦੇ, ਹਮੇਸ਼ਾ ਪੰਜਾਬ ਦੇ ਮੁੱਦਿਆਂ ਤੇ ਬੇਬਾਕ ਬੋਲਦੇ ਆ ਜਦੋਂ ਵੀ ਮੌਕਾ ਆਉਂਦਾ। ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਜਿਹੜਾ 27 ਦੀ ਆਪਾਂ ਵਿਧਾਨ ਸਭਾ ਦੀ ਚੋਣ ਦੀ ਅਕਸਰ ਗੱਲ ਕਰਦੇ ਰਹਿੰਦੇ ਹਾਂ, ਤਿਆਰੀਆਂ ਦੀ ਗੱਲ ਕਰਦੇ ਹਾਂ ਕਿ ਵੱਖ-ਵੱਖ ਪਾਰਟੀਆਂ ਕਿਸ ਕਦਰ ਤਿਆਰੀ ਲੱਗ ਰਹੀਆਂ। ਅਸ਼ਵਨੀ ਸ਼ਰਮਾ ਦੇ ਜਿਹੜੇ ਪ੍ਰਧਾਨ ਦੇ ਤੌਰ ਤੇ ਨਿਯੁਕਤੀ ਕੀਤੀ ਗਈ ਹੈ, ਇਹ ਵੀ 27 ਦੀ ਜਿਹੜੀ ਆ ਰਹੀ ਵਿਧਾਨ ਸਭਾ ਦੀ ਚੋਣ ਹੈ ਉਹਦੇ ਮੱਦੇਨਜ਼ਰ ਕੀਤੀ ਗਈ ਹੈ। ਇੱਕ ਮਜ਼ਬੂਤ ਤੇ ਕੱਦਾਵਰ ਆਗੂ ਕੇਂਦਰੀ ਲੀਡਰਸ਼ਿਪ ਨੇ ਪੰਜਾਬ ਭਾਜਪਾ ਨੂੰ ਦਿੱਤਾ ਹੈ, ਜਿਹਦੀ ਅਗਵਾਈ 'ਚ 27 ਦੀਆਂ ਚੋਣਾਂ ਵੀ ਲੜੀਆਂ ਜਾਣਗੀਆਂ। ਜੀ।
ਜੀ, ਸੋ ਅਸੀਂ ਅਗਲਾ ਮੁੱਦਾ ਲਵਾਂਗੇ ਕਿ ਦੋ ਤਖਤਾਂ ਦਾ ਟਕਰਾਅ ਕਾਫੀ ਵੱਧਦਾ ਦਿਖਾਈ ਦੇ ਰਿਹਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਤਖਤ ਸ਼੍ਰੀ ਪਟਨਾ ਸਾਹਿਬ ਜੀ ਜਿਹੜਾ ਮੁੱਦਾ ਕਾਫੀ ਭਖਦਾ ਜਾ ਰਿਹਾ ਹੈ। ਸੋ ਦੋਵੇਂ ਹੀ ਜਥੇਦਾਰਾਂ ਦੇ ਵਿੱਚ ਜਿਹੜਾ ਹੈ ਇਹ ਵਿਵਾਦ ਕਿਸ ਗੱਲੋਂ ਉੱਠਿਆ ਹੈ? ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਵਿਵਾਦ ਕਦੋਂ ਮੁੱਕੇਗਾ?
ਦੇਖੋ, ਇਹ ਤਾਂ ਆਪਾਂ ਜਾਣਕਾਰੀ ਦਰਸ਼ਕਾਂ ਨੂੰ ਨਹੀਂ ਦੇ ਸਕਾਂਗੇ ਵਿਵਾਦ ਕਦੋਂ ਮੁੱਕੇਗਾ, ਪਰ ਆਪਾਂ ਇਹ ਗੱਲ ਜ਼ਰੂਰ ਕਹਿ ਸਕਦੇ ਹਾਂ ਕਿ ਵੱਖ-ਵੱਖ ਸਿੱਖ ਜਥੇਬੰਦੀਆਂ, ਸਿੱਖ ਭਾਈਚਾਰਾ ਚਿੰਤਤ ਜ਼ਰੂਰ ਹੈ, ਕਿਉਂਕਿ ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ ਕਿ ਪਟਨਾ ਸਾਹਿਬ ਦੇ ਜਿਹੜੇ ਤਖਤ ਹੈ ਉਹਨਾਂ ਦਾ ਵੀ ਸਤਿਕਾਰ ਕੋਈ ਦੋ ਰਾਏ ਨਹੀਂ। ਅਕਾਲ ਤਖਤ ਸਾਹਿਬ ਜਿੱਥੇ ਵੱਡੇ ਫੈਸਲੇ ਲਏ ਜਾਂਦੇ ਆ ਉਹਨਾਂ ਦੇ ਸਤਿਕਾਰ ਬਾਰੇ ਤੇ ਫੈਸਲੇ ਨੂੰ ਮੰਨਣ ਬਾਰੇ ਵੀ ਕੋਈ ਦੋ ਰਾਏ ਨਹੀਂ। ਹੁਣ ਦੋਨੇ ਤਖਤਾਂ ਦੇ ਵਿੱਚ ਟਕਰਾਅ ਜਿਹੜਾ ਹੈਗਾ ਉਹ ਸਿੱਖ ਜਥੇਬੰਦੀਆਂ, ਸਿੱਖ ਭਾਈਚਾਰੇ ਲਈ ਵੱਡੀ ਚਿੰਤਾ ਦਾ ਕਾਰਨ ਬਣਿਆ। ਇੱਕ ਦਿਨ ਪਹਿਲਾਂ akalidal 'ਚ ਪਹਿਲਾਂ ਕੱਦਾਵਰ ਆਗੂ ਰਹੇ ਆ, ਪੰਜਾਬ ਦੇ ਸਪੀਕਰ ਵੀ ਰਹੇ ਆ, ਕੋਈ ਸਮਾਂ ਸੀ ਪ੍ਰਕਾਸ਼ ਸਿੰਘ ਬਾਦਲ ਦੇ ਨੇੜਲੇ ਸਾਥੀ ਰਹੇ ਆ, ਹੁਣ ਵੀ ਸਪੀਕਰ ਦੇ ਤੌਰ ਤੇ ਜਾਣੇ ਜਾਂਦੇ ਆ ਰਵੀ ਇੰਦਰ ਸਿੰਘ। ਰਵੀ ਇੰਦਰ ਸਿੰਘ ਨੇ ਵੀ ਇਹਦੇ ਤੇ ਚਿੰਤਾ ਦਾ ਪ੍ਰਗਟਾਵਾ ਕੀਤਾ ਕਿ ਇਹ ਜਿਹੜਾ ਟਕਰਾਅ ਜਾਂ ਕਲੇਸ਼ ਹੈ ਮੁੱਕਣਾ ਚਾਹੀਦਾ। ਤਖਤਾਂ 'ਚ ਟਕਰਾਅ ਕਿਸੇ ਤਰੀਕੇ ਨਾਲ ਵੀ ਜਿਹੜਾ ਹੈਗਾ ਕੋਈ ਚੰਗੀ ਗੱਲ ਨਹੀਂ, ਬਲਕਿ ਇਹਦੇ ਨੁਕਸਾਨ ਹੋਣਗੇ। ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਨਿਯੁਕਤ ਕੀਤੀ ਗਈ ਹੈ। ਹਾਲਾਂਕਿ ਉਹਨਾਂ ਨੇ ਕਿਸੇ ਪਾਸੇ ਦਾ ਕੋਈ ਸਟੈਂਡ ਨਹੀਂ ਲਿਆ, ਪਰ ਉਹਨੇ ਇਹ ਗੱਲ ਕਹੀ ਹੈ ਕਿ ਜਿਹੜਾ ਜੋ ਕੁਝ ਵਾਪਰ ਰਿਹਾ ਵੱਡੀ ਚਿੰਤਾ ਦਾ ਕਾਰਨ ਹੈ, ਜਲਦੀ ਤੋਂ ਜਲਦੀ ਇਸ ਮਸਲੇ ਦਾ ਹੱਲ ਹੋਣਾ ਚਾਹੀਦਾ। ਇਹ ਜ਼ਰੂਰ ਹੈ ਕਿ ਸ਼੍ਰੋਮਣੀ akalidal ਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਿਹਾ ਹੈ। ਉਹ ਧਿਰ ਵੱਲੋਂ ਕਿਧਰੇ ਕਿਹਾ ਜਾ ਰਿਹਾ ਕਿ ਜਿਹੜਾ ਤਖਤ ਪਟਨਾ ਸਾਹਿਬ ਹੈ ਉਸ ਨੂੰ ਇੱਕ ਤਰੀਕੇ ਨਾਲ ਜਿਹੜੀ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ ਜਿਹੜੀ ਭਾਜਪਾ ਦੀ ਲੀਡਰਸ਼ਿਪ ਹੈ, ਕੇਂਦਰੀ ਲੀਡਰਸ਼ਿਪ ਹੈ, ਤਾਂ ਕਿ ਟਕਰਾਅ ਪੈਦਾ ਕੀਤਾ ਜਾ ਸਕੇ। ਇਹਦੇ ਪਿੱਛੇ ਕਹਿੰਦੇ ਕੇਂਦਰੀ ਲੀਡਰਸ਼ਿਪ, ਕੇਂਦਰ ਸਰਕਾਰ ਦਾ ਹੱਥ ਹੈ। ਖੈਰ ਇੱਕ ਦੋਸ਼ ਹੈ।
ਸੋ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਮੁੱਦਾ ਹੈ ਕਾਫੀ ਗਰਮ ਹੈ, ਕਿਉਂਕਿ ਹਾਈ ਕੋਰਟ ਤੋਂ ਵੀ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀ ਰਾਹਤ ਨਹੀਂ ਮਿਲੀ ਹੈ। ਸੋ ਅਸੀਂ ਗੱਲ ਕਰ ਰਹੇ ਹਾਂ ਕਿ ਹੁਣ ਜਿਹੜਾ ਰਿਮਾਂਡ ਹੈ ਇਸ ਵੇਲੇ ਬਿਕਰਮ ਸਿੰਘ ਮਜੀਠੀਆ ਦਾ ਵਧਿਆ ਹੋਇਆ। ਸੋ ਨਾਭਾ ਜੇਲ੍ਹ ਵਿੱਚ ਸ਼ਿਫਟ ਨੇ ਬਿਕਰਮ ਸਿੰਘ ਮਜੀਠੀਆ। ਇਸ ਦੇ ਨਾਲ ਹੀ ਜਿਹੜੀ ਹੁਣ ਇਸ ਮਾਮਲੇ ਦੀ ਜਿਹੜੀ ਸੁਣਵਾਈ ਹੈ ਹੋਣ ਜਾ ਰਹੀ ਹੈ। ਸੋ ਇੱਥੇ ਵੇਖਣਾ ਹੋਵੇਗਾ ਕਿ ਹੁਣ ਬਿਕਰਮ ਸਿੰਘ ਮਜੀਠੀਆ ਨੂੰ 19 ਜੁਲਾਈ ਨੂੰ ਜਿਹੜੀ ਸੁਣਵਾਈ ਹੋਣ ਜਾ ਰਹੀ ਹੈ ਉਸ ਵਿੱਚ ਇਹਨਾਂ ਨੂੰ ਰਾਹਤ ਮਿਲਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਇਸ ਦੇ ਨਾਲ ਹੀ ਅਸੀਂ ਅਗਲੀ ਖਬਰ ਲਵਾਂਗੇ ਜਿੱਥੇ ਕਿ ਮੌਸਮ ਦੇ ਬਾਰੇ ਵਿੱਚ, ਜਿੱਥੇ ਕਿ ਪੰਜਾਬ ਦੇ ਵਿੱਚ ਮੌਨਸੂਨ ਸਮੇਂ ਤੋਂ ਪਹਿਲਾਂ ਹੀ ਆ ਚੁੱਕਿਆ ਹੈ ਤੇ ਨਾਲ ਹੀ ਮੌਨਸੂਨ ਦੇ ਆਉਣ ਦੇ ਨਾਲ ਜਿਹੜਾ ਹੈ ਜਨ ਜੀਵਨ ਕਾਫੀ ਹੁਣ ਪ੍ਰਭਾਵਿਤ ਵੀ ਹੈ। ਇਸ ਦੇ ਨਾਲ ਹੀ ਕਾਫੀ ਰਾਹਤ ਵੀ ਜਿਹੜੀ ਹੈ ਆਮ ਲੋਕਾਂ ਨੂੰ ਮਿਲੀ ਹੈ ਤੇ ਜੰਗਲੀ ਜੀਵਾਂ ਨੂੰ ਵੀ ਮਿਲੀ ਹੈ, ਕਿਉਂਕਿ ਇਸ ਲਈ ਕਿਹਾ ਜਾ ਰਿਹਾ ਹੈ ਕਿਉਂਕਿ ਇਸ ਨਾਲ ਕਾਫੀ ਜਿਹੜੀ ਗਰਮੀ ਜਿਹੜੀ ਪੈ ਰਹੀ ਸੀਗੀ ਉਸ ਦੇ ਨਾਲ ਹੁਮਸ ਭਰੀ ਗਰਮੀ ਤੋਂ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ। ਅਸੀਂ ਦੱਸਣਾ ਚਾਹਾਂਗੇ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਜਿਹੜੀ ਬਾਰਿਸ਼ ਹੈ ਇਸੇ ਤਰ੍ਹਾਂ ਹੀ ਹੁਣ ਜਾਰੀ ਰਹਿ ਸਕਦੀ ਹੈ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਵੀ ਇੱਥੇ ਪਟਿਆਲਾ ਦੇ ਵਿੱਚ, ਅੰਮ੍ਰਿਤਸਰ, ਜਲੰਧਰ, ਫਰੀਦਕੋਟ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਔਰੰਜ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਜਿਹੜਾ ਹੈ ਐਦਾਂ ਹੀ ਸੁਹਾਵਣਾ ਰਹਿਣ ਦੀ ਇੱਥੇ ਗੱਲ ਵੀ ਆਖੀ ਜਾ ਰਹੀ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਅਸੀਂ ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਪੰਜਾਬ ਦੇ ਕੁਝ ਅਹਿਮ ਤੇ ਸਿਆਸੀ ਮੁੱਦਿਆਂ ਦੇ ਨਾਲ। ਇਸ ਦੇ ਨਾਲ ਸਾਨੂੰ ਆਗਿਆ, ਧੰਨਵਾਦ।